Indian TV News Punjab ਆਪਣੀ ਖਬਰ ਆਪਣੀ ਭਾਸ਼ਾ ਵਿੱਚ ਨਮਸਕਾਰ ਤੁਸੀਂ ਦੇਖ ਰਹੇ ਹੋ Indian TV News Punjab ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਅਨਸਰ ਕੀ ਮਾਮਲਾ ਪੁੱਛਣ ਕਰ ਦਿੱਤਾ ਸਾਡੇ ਇਲਾਕੇ ਜਿਹੜਾ ਹੈ ਖਾਨਪੁਰ ਪਿੰਡ ਪੈਂਦਾ ਚੌਂਕੀ ਦੇ ਵਿੱਚ ਸਾਡੀ ਨਡਾਲਾ ਚੌਂਕੀ ਦੇ ਵਿੱਚ ਉਹਦੇ ਵਿੱਚ ਇੱਕ ਗਰਮੇਸ਼ ਸਿੰਘ ਜਿਹੜਾ ਕਿਸਾਨ ਹੈ ਉਹਨੇ ਇੱਕ ਰਾਜੂ ਨਾਮ ਦਾ ਜਿਹੜਾ ਨੌਕਰ ਸੀਗਾ ਗੋਰਖਪੁਰ ਦਾ ਰਹਿਣ ਵਾਲਾ ਉਹਨੂੰ ਆਪਣੇ ਕੋਲ ਕਾਫੀ ਲੰਬੇ ਸਮੇਂ ਤੋਂ ਨੌਕਰੀ ਤੇ ਰੱਖਿਆ ਹੋਇਆ ਸੀਗਾ ਉਹ ਉਹਨਾਂ ਦੇ ਪਸ਼ੂਆਂ ਦੀ ਦੇਖਭਾਲ ਕਰਦਾ ਸੀਗਾ ਤੇ ਦੋ ਦਿਨ ਪਹਿਲਾਂ ਜਿਹੜਾ ਇਹ ਰਾਜੂ ਹੈਗਾ ਤੇ ਗਰਮੇਸ਼ ਇਹ ਆਪਸ ਵਿੱਚ ਇਹਨਾਂ ਨੇ ਰਾਤੀ ਖਾਣਾ ਖਾਣਾ ਵਗੈਰਾ ਖਾਧਾ ਔਰ ਰਾਜੂ ਦੀ ਜਿਹੜੀ ਬਦਨੀਅਤ ਹੋ ਗਈ ਉਹਨੇ ਜਿਹੜਾ ਗਰਮੇਸ਼ ਸੀਗਾ ਉਹ ਜਦੋਂ ਸੌ ਗਿਆ ਤੇ ਉਹਦੇ ਉਹਨੇ ਸੱਟ ਮਾਰੀ ਮੱਥੇ ਦੇ ਉੱਤੇ ਗੰਬੀਰ ਸੱਟ ਮਾਰ ਕੇ ਉਸ ਤੋਂ ਬਾਅਦ ਉਹਨੂੰ ਉਹ ਲੋਹੂ ਲੋਹਾਨ ਕਰਕੇ ਤੇ ਉਹਦੇ ਉਹਦੀ ਨੀਅਤ ਤਾਂ ਸੀ ਵੱਧ ਪੈਸੇ ਵੀ ਮੈਨੂੰ ਵੱਧ ਪੈਸੇ ਮਿਲ ਜਾਣਗੇ ਪਰ ਉਹ ਉਹਨੇ ਜਦੋਂ ਪੈਸਿਆਂ ਦੀ ਇੱਕ ਫੁੱਲਾ ਫੁਲਾਈ ਕੀਤੀ ਤਾਂ 4000 ਰੁਪਿਆ ਸੀਗਾ ਇੱਕ ਮੋਟਰਸਾਈਕਲ ਔਰ ਇੱਕ ਉਹਨਾਂ ਦਾ ਮੋਬਾਈਲ ਜਿਹੜਾ ਲੈ ਕੇ ਤੇ ਉਹ ਫਰਾਰ ਹੋ ਗਿਆ ਜਦੋਂ ਇਹਨਾਂ ਦੇ ਵਾਰਸਾਂ ਨੂੰ ਪਤਾ ਲੱਗਿਆ ਕਿ ਇਦਾਂ ਦਾ ਕਰਕੇ ਸਾਡੇ ਬਾਪ ਤੇ ਸੱਟ ਵੱਜੀ ਉਹਨਾਂ ਨੇ ਉਹਨੂੰ ਹਸਪੀਟਲਾਈਜ਼ ਕੀਤਾ ਮੁਢਲੀ ਸਹਾਤਾ ਵਾਸਤੇ ਔਰ ਇਹਦੀ ਉਹਨਾਂ ਨੇ ਪਾਲ ਕੀਤੀ ਤੇ ਸਾਡੇ ਤੱਕ ਜਦੋਂ ਸੂਚਨਾ ਮਿਲੀ ਤੇ ਅਸੀਂ ਇਹ ਜਿਹੜਾ ਫੋਨ ਲੈ ਕੇ ਗਏ ਸੀਗੇ ਜਿਹੜਾ ਗਰਮੇ ਸਿੰਘ ਉਹਨਾਂ ਦਾ ਫੋਨ ਸੀਗਾ ਉਹਦੀ ਅਸੀਂ ਲੋਕੇਸ਼ਨ ਜਿਹੜੀ ਆ ਉਹਨੂੰ ਅਸੀਂ ਪਾਇਆ ਤੇ ਉਹ ਲੋਕੇਸ਼ਨ ਜਿਹੜੀ ਆ ਪਹਿਲੀ ਸਟੇਜ ਦੇ ਉੱਤੇ ਰੰਦਾਵਾ ਮਸੰਦਾ ਜਲੰਧਰ ਦੇ ਲਾਗੇ ਦੀ ਆਈ ਪੁਲਿਸ ਪਾਰਟੀ ਮਸਤੈਦ ਹੋਈ ਏਐਸਆਈ ਸਾਡੇ ਸੁਖਚਾਨ ਸਿੰਘ ਹੁਣੀ ਉਹ ਰੰਦਾਵਾ ਮਸੰਦਾ ਪਹੁੰਚੇ ਤੇ ਲੋਕੇਸ਼ਨ ਅਗਲੇ ਸਟੈਪ ਦੀ ਆ ਗਈ ਇਹ ਲੋਕੇਸ਼ਨ ਦਾ ਪਿੱਛਾ ਕਰਦੇ ਕਰਦੇ ਤੇ 24 ਘੰਟੇ ਦਾ ਸਫ਼ਰ ਤੈਅ ਕਰਕੇ ਇਹ ਨੇਪਾਲ ਦੇ ਬਾਡਰ ਦੇ ਲਾਗੇ ਗੋਰਖਪੁਰ ਦੀ ਹੱਦ ਦੇ ਉੱਤੇ ਪਹੁੰਚ ਗਏ ਜਿੱਥੇ ਇਹਨਾਂ ਨੇ ਲੋਕੇਸ਼ਨ ਦੇ ਉੱਤੇ ਪ੍ਰੋਪਰ ਪਹੁੰਚ ਗਿਆ ਉੱਥੇ ਰਾਜੂ ਦੀ ਭੈਣ ਜਿਹੜੀ ਸੀਗੀ ਉਹਦਾ ਕਰ ਸੀਗਾ ਇਹ ਉਸ ਘਰ ਦੇ ਵਿੱਚ ਬਾਕਾਇਦਾ ਵਧੀਆ ਤਰੀਕੇ ਦੇ ਨਾਲ ਮਾਹੌਲ ਸ਼ਰਾਬ ਦੀ ਬੋਤਲ ਲੈ ਕੇ ਬੈਠੇ ਸੀਗੇ ਇਹਨੂੰ ਐਪਰੀਹੈਂਡ ਕੀਤਾ ਔਰ ਉਸ ਤੋਂ ਬਾਅਦ ਫਿਰ ਵਾਪਸ ਜਿਹੜਾ ਰਿਟਰਨ ਇਹਨਾਂ ਨੇ 36 ਘੰਟੇ ਹੋਰ ਲੱਗੇ ਤੇ ਸਾਡੇ ਤੱਕ ਪਹੁੰਚਿਆ ਫਿਰ ਅਸੀਂ ਜਿਹੜਾ ਗਰਮੇਸ਼ ਸਿੰਘ ਤੇ ਇੰਜਰਡ ਹੈਗਾ ਉਹ ਅੱਜ ਵੀ ਇਲਾਜ ਦੇ ਅਧੀਨ ਹੈਗਾ ਉਹਦੇ ਅਸੀਂ ਭਤੀਜੇ ਦੇ ਕੁਲਦੀਪ ਸਿੰਘ ਦੇ ਬਰਨਰ ਉੱਤੇ ਅਸੀਂ ਪਰਚਾ ਦਰਜ ਕੀਤਾ ਐਫ ਆਈ ਆਰ ਨੰਬਰ 97 ਸਾਡੀ ਆਈ ਹੈ 2024 ਦੀ ਜਿਹਦੇ ਵਿੱਚ 110 ਪਬਲਿਕ 115 ਦੋ ਬੀਐਨਐਸ ਜਿਹੜਾ ਨਵਾਂ ਕਾਨੂੰਨ ਬਣਿਆ ਉਹਦੇ ਤਹਿਤ ਅਸੀਂ ਪਰਚਾ ਦਰਜ ਕਰਕੇ ਪੁਪੀਸ਼ ਓਪਨ ਕੀਤੀ ਹੈ ਔਰ ਇਹਦੀ ਰਾਜੂ ਦੀ ਅਸੀਂ ਗ੍ਰਿਫਤਾਰੀ ਜਿਹੜੀ ਹੈ ਉਹਨੂੰ ਪਾ ਲਈ ਹੈ ਤੇ ਇਹਨੂੰ ਅਸੀਂ ਕੱਲ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਇਹਨੂੰ ਪੇਸ਼ ਕਰਾਂਗੇ ਉਸ ਤੋਂ ਬਾਅਦ ਇਹਦਾ ਰਿਮਾਂਡ ਲੈ ਕੇ ਫਿਰ ਇਹਦੇ ਤੋਂ ਹੋਰ ਜ਼ਿਆਦਾ ਗੰਭੀਰ ਪੁੱਛਗਿੱਛ ਕਰਾਂਗੇ ਔਰ ਜਿਹੜੀ ਇਸ ਤੋਂ ਬਾਅਦ ਡਾਕਟਰ ਦੀ ਜਿਹੜੀ ਰਾਏ ਹੈਗੀ ਆ ਉਹ ਵੀ ਅਸੀਂ ਕੱਲ ਹੋਰ ਲੈਣੀ ਹੈ ਕਿਉਂਕਿ ਉਹ ਜੇਰ ਇਲਾਜ ਹੈਗਾ ਜਿਸ ਤਰ੍ਹਾਂ ਦਾ ਡਾਕਟਰ ਉਹਦੇ ਇਲਾਜ ਦੀ ਕੋਈ ਸਾਨੂੰ ਅਪਡੇਟ ਦੇਗਾ ਉਹਦੇ ਉਹਦਾ ਵੀ ਅਸੀਂ ਇਹਦੇ ਵਿੱਚ ਹੋਰ ਬਾਤਾਂ ਕਰਾਂਗੇ ਇਹ ਸਾਰੀ ਜਿਹੜੀ ਹੈਗੀ ਕ੍ਰਾਈਮ ਨੂੰ ਠੱਲ ਪਾਉਣ ਵਾਸਤੇ ਸਾਡੀ ਮਾਨਯੋਗ ਐਸਐਸਪੀ ਸ਼੍ਰੀਮਤੀ ਵਸਤਲਾ ਗੁਪਤਾ ਜੀ ਦੇ ਦਸ਼ਾ ਨਿਰਦੇਸ਼ਾਂ ਉੱਤੇ ਕਪੂਰਥਲਾ ਦੀ ਪੁਲਿਸ ਜਿਹੜੀ ਹੈਗੀ ਆ ਬਹੁਤ ਪ੍ਰੋ ਮਸਤੈਦ ਹੈ ਔਰ ਇਹ ਕੇਸ ਵੀ ਇੱਕ ਐਗਜ਼ਾਮਪਲ ਦੇ ਤੌਰ ਤੇ ਆ ਕਿ 24 ਘੰਟੇ ਦੇ ਵਿੱਚ ਦੂਸਰੀ ਕੰਟਰੀ ਦੇ ਬਾਰਡਰ ਤੋਂ ਜਾ ਕੇ ਫੜਕੇ ਲਿਆਉਣਾ ਬੰਦੇ ਨੂੰ ਬੜੀ ਪੁਲਿਸ ਦੀ ਅੱਛੀ ਕਾਰਗੁਜ਼ਾਰੀ ਹੈ ਤੇ ਅਸੀਂ ਆਸ ਰੱਖਦੇ ਆ ਕਿ ਸਾਡੀ ਜਿਹੜੀ ਕਪੂਰਥਲਾ ਦੀ ਪੁਲਿਸ ਜਿਹੜੀ ਹੈਗੀ ਆ ਉਹ ਇਸੇ ਤਰੀਕੇ ਦੇ ਨਾਲ ਹੀ ਇਸ ਗਤੀ ਦੇ ਵਿੱਚ ਜਿਹੜੀ ਅਪਰਾਧਕ ਗਤੀਵਿਧੀਆਂ ਨੂੰ ਰੋਕਣ ਲਈ ਕੰਮ ਕਰਦੀ ਰਹੇ ਸਰ ਰਿਕਵਰੀ ਹਾਂ ਇਹਦੇ ਕੋਲੋਂ ਜਿਹੜੀ ਮੋਟਰਸਾਈਕਲ ਜਿਹੜਾ ਲੈ ਕੇ ਗਏ ਸੀਗੇ ਉਹ ਇਹਦੇ ਆਪਣੇ ਰਿਲੇਟਿਵ ਦੇ ਘਰੇ ਇਹਨੇ ਮਤਲਬ ਉਹ ਰੱਖ ਦਿੱਤਾ ਸੀ ਉਹਦੀ ਰਿਕਵਰੀ ਹੋ ਗਈ ਆ ਜਿਹੜਾ ਮੋਬਾਈਲ ਸੀ ਉਹ ਇਹਦੇ ਕੋਲੋਂ ਗਫਤਾਰ ਵੇਲੇ ਸਾਨੂੰ ਮਿਲ ਗਿਆ ਪੈਸੇ ਤਾਂ ਇਹਨੇ ਆਪਣਾ ਕਿਰਾਇਆ ਖਰਚ ਲਿਆ ਔਰ ਜਾ ਕੇ ਨੇ ਸ਼ਰਾਬ ਸ਼ਰੂ ਪੀ ਲਈ ਉਹਦੇ ਚਿੰਨੇ ਮਰਦ ਦਿੱਤੇ ਆ

Danke.